ਸ਼ਾਮ ਦਾ ਸਮਾਂ ਨਾ ਪੂਰਾ ਦਿਨ ਨਾ ਪੂਰੀ ਰਾਤ, ਇੱਕ ਐਸਾ ਸਮਾਂ ਜਿਸ ਨੂੰ ਵੈਦਿਕ ਗ੍ਰੰਥ sandhikal ਕਹਿੰਦੇ। ਮੈਂ Dr thirteen Kaur ਅੱਜ ਤੁਹਾਡੇ ਨਾਲ ਇੱਕ ਗੰਭੀਰ, ਗਹਿਰਾ ਵੈਦਿਕ ਤੇ ਵਿਗਿਆਨਕ ਵਿਸ਼ਾ ਸਾਂਝਾ ਕਰਨ ਲੱਗੀ ਹਾਂ। ਇਹ ਵੀਡੀਓ ਨਾ ਤਾਂ ਅੰਧ ਵਿਸ਼ਵਾਸ ਹੈ, ਨਾ ਡਰ ਪੈਦਾ ਕਰਨ ਲਈ ਬਣਾਈ ਹੈ ਮੈਂ। ਇਹ ਸਿਰਫ ਇਹ ਸਮਝਾਉਣ ਲਈ ਬਣਾਈ ਹੈ ਕਿ ਸ਼ਾਮ ਦੇ ਸਮੇਂ, ਜਿਸ ਨੂੰ ਰਹਿਰਾਸ ਸਾਹਿਬ ਕਿਹਾ ਜਾਂਦਾ ਹੈ ਜਾਂ ਫਿਰ sandhikal ਕਹਿੰਦੇ ਨੇ ਸਾਡੇ ਗ੍ਰੰਥ, ਸਾਡਾ ਸਾਰਿਆਂ ਦਾ ਮਨ, ਸਾਡੇ ਸਾਰਿਆਂ ਦੇ ਘਰ ਤੇ ਸਾਡੀ ਸਾਰਿਆਂ ਦੀ ਆਭਾ ਕਿਵੇਂ ਇਸ ਸ਼ਾਮ ਦੇ ਵਕਤ ਸਭ ਤੋਂ ਜ਼ਿਆਦਾ ਸੰਵੇਦਨਸ਼ੀਲ ਹੁੰਦੀ ਆ। ਵੀਡੀਓ ਦੇ ਅੰਤ 'ਚ ਮੈਂ ਇੱਕ ਬਹੁਤ ਹੀ ਵਿਰਲਾ ਉਪਾਅ ਵੀ ਦੱਸਣਾ ਜੋ ਪੁਰਾਤਨ ਵੈਦਿਕ ਗ੍ਰੰਥਾਂ 'ਚ sandhikal ਦੀਆਂ ਖਾਸ ਹਦਾਇਤਾਂ ਨਾਲ ਜੁੜਿਆ ਹੋਇਆ ਆ। ਇਸ ਲਈ ਅੰਤ ਤੱਕ ਜ਼ਰੂਰ ਬਣੇ ਰਹਿਣਾ। ਮੈਂ ਤੁਹਾਨੂੰ ਰੋਕਣ ਲੱਗੀ ਹਾਂ ਉਹ ਪੰਜ ਕੰਮ ਜਿਹੜੇ ਸ਼ਾਮ ਦੇ ਸਮੇਂ ਤੁਸੀਂ ਕਦੇ ਵੀ ਨਹੀਂ ਕਰਨੇ। ਆਓ ਸਮਝੀਏ ਅਸਲ 'ਚ sandhikal ਹੈ ਕੀ। ਵੈਦਿਕ ਜੋਤਿਸ਼ ਅਨੁਸਾਰ ਸ਼ਾਮ ਦਾ ਸਮਾਂ ਦਿਨ ਅਤੇ ਰਾਤ ਦੀ ਸੰਧੀ ਹੈ। ਇਸ ਸਮੇਂ ਸੂਰਜ ਦੀ ਸ਼ਕਤੀ ਹੌਲੀ-ਹੌਲੀ ਘਟਦੀ ਆ ਤੇ ਚੰਦਰਮਾ ਦੀ ਸ਼ਕਤੀ ਵਧਣ ਲੱਗਦੀ ਆ। ਸੂਰਜ ਆਤਮਾ, ਸ਼ਕਤੀ ਤੇ ਕਿਰਿਆ ਦਾ ਕਾਰਕ ਆ ਤੇ ਚੰਦਰਮਾ ਸਾਡੇ ਮਨ, ਭਾਵਨਾਵਾਂ ਤੇ ਸੰਵੇਦਨਾ ਦਾ ਕਾਰਕ ਆ। ਤੇ ਜਦੋਂ ਸੂਰਜ ਅਸਤ ਹੋ ਰਿਹਾ ਹੁੰਦਾ ਆ ਤੇ ਚੰਦਰ ਪ੍ਰਭਾਵ ਉੱਭਰ ਰਿਹਾ ਹੁੰਦਾ ਆ, ਤਾਂ ਮਨੁੱਖ ਦਾ ਮਨ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਇਸੇ ਲਈ sandhikal 'ਚ ਕੀਤਾ ਗਿਆ ਹਰ ਕੰਮ ਸਿੱਧਾ ਮਨ, ਕਰਮ ਤੇ ਗ੍ਰਹਿ ਫਲ ਨਾਲ ਜਾ ਕੇ ਜੁੜ ਜਾਂਦਾ ਹੈ। ਮੈਂ ਜ਼ਿਕਰ ਕਰਨ ਲੱਗੀ ਹਾਂ ਮੇਰੇ ਪਿਆਰੇ ਦਰਸ਼ਕੋ ਕਿ ਕਿਹੜੀਆਂ ਪੰਜ ਗੱਲਾਂ ਨੇ ਜਿਹੜੀਆਂ ਸਾਡੇ ਸਿਆਣੇ, ਸਾਡੇ ਵਡੇਰੇ ਸਾਨੂੰ ਦੱਸ ਗਏ ਨੇ ਔਰ ਸਾਡੇ ਪੁਰਾਤਨ ਵੈਦਿਕ ਗ੍ਰੰਥਾਂ 'ਚ ਦਰਜ ਹੈ ਕਿ ਇਹ ਸਖਤ ਮਨਾ ਨੇ, ਜੇ ਤੁਸੀਂ ਇਹਨਾਂ ਨੂੰ ਸ਼ਾਮ ਵੇਲੇ ਕਰਦੇ ਹੋ ਆਪਣੇ ਘਰਾਂ 'ਚ ਤਾਂ ਫਿਰ ਕੀ ਨੁਕਸਾਨ ਹੁੰਦੇ ਨੇ, ਉਹ ਕਿਹੜੀਆਂ ਗੱਲਾਂ ਤੇ ਉਹਨਾਂ ਦੇ ਕੀ ਨੁਕਸਾਨ ਨੇ। ਮੈਨੂੰ ਯਕੀਨ ਹੈ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਇਹ ਪੰਜ ਨਿਤਾ ਪ੍ਰਤੀਕਰਮ ਕਰਨੋਂ ਹਟ ਜਾਓਗੇ, ਯਕੀਨਨ ਹਟ ਜਾਓਗੇ, ਕਿਉਂਕਿ ਤੁਹਾਨੂੰ ਪਤਾ ਹੈ Dr thirteen Kaur ਤੁਹਾਡੇ ਭਲੇ ਹਿੱਤ ਹਰ ਵੀਡੀਓ ਬਣਾਉਂਦੀ ਹੈ। ਪਹਿਲਾ ਪੁਆਇੰਟ ਆ ਕਿ ਸ਼ਾਮ ਨੂੰ ਝਗੜਾ ਜਾਂ ਉੱਚੀ ਆਵਾਜ਼ 'ਚ ਆਪਸ 'ਚ ਬਹਿਸ ਬਸਾਈਆ ਕਰਨਾ। sandhikal 'ਚ ਘਰ 'ਚ ਝਗੜਾ, ਚੀਕ ਚਿੱਲਾਹਟ ਜਾਂ ਉੱਚੀ ਆਵਾਜ਼ ਸਭ ਤੋਂ ਵੱਡੀ ਗਲਤੀ ਮੰਨੀ ਗਈ ਹੈ। ਵੈਦਿਕ ਜੋਤਿਸ਼ ਅਨੁਸਾਰ ਚੰਦਰਮਾ ਮਨ ਦਾ ਕਾਰਕ ਹੈ। ਸ਼ਾਮ ਦੇ ਸਮੇਂ ਚੰਦਰ ਪ੍ਰਭਾਵ ਵੱਧ ਰਿਹਾ ਹੁੰਦਾ ਹੈ ਤੇ ਜੇ ਇਸ ਸਮੇਂ ਨੈਗੇਟਿਵ ਸ਼ਬਦ, ਗੁੱਸਾ ਜਾਂ ਝਗੜਾ, ਕਲ੍ਹਾ, ਕਲੇਸ਼, ਲੜਾਈ ਕਰਦੇ ਹੋ ਤਾਂ ਚੰਦਰਮਾ ਦੁਸ਼ਟ ਹੋ ਜਾਂਦਾ ਹੈ।
ਚੰਦਰ ਦੁਸ਼ ਦਾ ਅਸਰ ਕੀ ਹੈ? ਸਿਰਫ ਮਨ ਤੇ ਥੋੜ੍ਹਾ, ਸਾਡੀ ਸੋਚ ਤੇ ਪੈਣਾ, ਸਾਡੀ ਨੀਂਦ ਤੇ ਪੈਣਾ ਅਤੇ ਪਰਿਵਾਰਕ ਸੰਬੰਧਾਂ ਤੇ ਇਸ ਦਾ ਮਾੜਾ ਅਸਰ ਪੈਂਦਾ ਹੈ। ਇਸੇ ਲਈ ਪੁਰਾਤਨ ਗ੍ਰੰਥਾਂ ਨੇ ਕਿਹਾ, ਤੁਹਾਨੂੰ ਹਦਾਇਤ ਕੀਤੀ ਹੋਈ ਆ, ਵਰਜਨਾ ਕੀਤੀ ਹੋਈ ਆ ਕਿ ਸ਼ਾਮ ਦੇ ਸਮੇਂ ਜਿਹੜਾ ਵੀ ਸ਼ਬਦ ਮੂੰਹੋਂ ਜ਼ੁਬਾਨ ਤੋਂ ਕੱਢਦੇ ਹੋ, ਹਰ ਸ਼ਬਦ ਸੰਭਾਲ ਕੇ ਬੋਲੋ। ਸਿਆਣਿਆਂ ਨੇ ਕਿਹਾ ਨਾ, ਪਹਿਲਾਂ ਤੋਲੋ ਫਿਰ ਬੋਲੋ। ਕਿਉਂ? ਕਿਉਂਕਿ ਇਹ ਮਨ ਦਾ ਮਨ ਦੇ ਅੰਦਰ ਗਹਿਰੇ ਵਸ ਜਾਂਦੇ ਆ ਤੁਹਾਡੇ ਜਦੋਂ, ਕਿਉਂਕਿ ਨੜਿਨਵੇਂ ਪਰਸੈਂਟ ਚੀਜ਼ਾਂ ਤਾਂ ਸਾਡੇ ਮਨ ਨਾਲ ਸੰਬੰਧਿਤ ਨੇ। ਮਨ ਉਦਾਸਿਆ, ਸਾਡੇ ਸਰੀਰ ਨੂੰ ਅਨੇਕਾਂ ਬਿਮਾਰੀਆਂ ਘੇਰ ਲੈਂਦੀਆਂ। ਸੋ ਸ਼ਾਮ ਦੇ ਵਕਤ ਪਹਿਲਾ ਕੰਮ ਇਹ ਮਨਾ ਆ ਕਿ ਤੁਸੀਂ ਸ਼ਬਦ ਸੋਹਣੇ ਬੋਲਣੇ ਆ। ਦੂਜਾ ਵਰਜਨਾ ਵਾਲਾ ਕੰਮ ਜਿਹੜਾ ਮਨਾ ਹੈ, ਸ਼ਾਮ ਨੂੰ ਘਰ 'ਚ ਹਨੇਰਾ ਰੱਖਣਾ। ਮੈਂ ਬਹੁਤ ਘਰਾਂ 'ਚ ਦੇਖਿਆ ਕਿ ਤੁਸੀਂ ਬਿਜਲੀ ਦਾ ਸਰਫਾ ਕਰਦੇ ਹੋ, ਜਿਸ ਕਮਰੇ 'ਚ ਬੈਠੇ ਹੋ ਲਾਈਟ ਜਗਾਈ ਆ, ਬਰਾਂਡੇ ਦੀ ਜਗਾਤੀ, ਵਿਹੜੇ 'ਚ ਜਗਾਤੀ। ਸਟੋਰ ਬੇਹੱਦ ਜ਼ਰੂਰੀ, ਕਲਟਰ ਕਿੰਨਾ ਪਿਆ ਤੁਹਾਡਾ, ਪਿਛਲਾ ਵਿਹੜੇ ਦਾ ਪਿਛਲਾ ਹਿੱਸਾ, ਮੰਨ ਲਓ ਕਹਿ ਲਓ ਕਿ ਤੁਹਾਡੀ ਬਾਉਂਡਰੀ ਵਾਲ ਦੇ ਅੰਦਰ ਜਿੰਨੇ ਜ਼ੋਨ 'ਚ ਤੁਹਾਡਾ ਘਰ ਹੈ, ਹਰ ਏਰੀਏ 'ਚ ਕੁਝ ਸਮੇਂ ਲਈ ਲਗਾਤਾਰ ਲਾਈਟਾਂ ਔਨ ਹੋਣੀਆਂ ਚਾਹੀਦੀਆਂ। ਦੂਜੀ ਗਲਤੀ ਜੋ ਸ਼ਾਮ ਦੇ ਸਮੇਂ ਕਰਦੇ ਹੋ ਉਹ ਹੈ ਘਰ 'ਚ ਹਨੇਰਾ। ਜਦੋਂ ਸੂਰਜ ਅਸਤ ਹੁੰਦਾ ਆ ਤਾਂ ਅਗਨੀ ਤੱਤ ਨੂੰ ਜਗਾਉਣਾ ਲਾਜ਼ਮੀ ਹੁੰਦਾ ਹੈ। ਜੇ ਇਸੇ ਸਮੇਂ ਘਰ 'ਚ ਰੋਸ਼ਨੀ ਨਹੀਂ ਆ, ਦੀਵਾ ਨਹੀਂ ਜਲਿਆ, ਤਾਂ ਤਮੋ ਗੁਣ ਵਧੇਗਾ। ਵੈਦਿਕ ਜੋਤਿਸ਼ 'ਚ ਤਮੋ ਗੁਣ ਸ਼ਨੀ ਤੇ ਰਾਹੂ ਦੇ ਨਾਲ ਜੋੜਿਆ ਗਿਆ ਆ। ਦੋ ਹੀ ਤਾਂ ਗ੍ਰਹਿ ਨੇ ਜਿਨ੍ਹਾਂ ਤੋਂ ਪੂਰੀ ਦੁਨੀਆ ਥਰ-ਥਰ ਕੰਬਦੀ ਹੈ, ਸ਼ਨੀ ਤੇ ਰਾਹੂ। ਸੋ ਜਦੋਂ ਤਮੋ ਗੁਣ 'ਚ ਵਾਧਾ ਹੋ ਗਿਆ, ਮਨ 'ਚ ਭਾਰ ਹੋ ਜਾਣਾ, ਕੰਮਾਂ 'ਚ ਦੇਰੀ ਹੋ ਜਾਣੀ ਤੇ ਜ਼ਿੰਦਗੀ 'ਚ ਰੁਕਾਵਟਾਂ ਇੱਦਾਂ ਦੀਆਂ ਆ ਜਾਣੀਆਂ ਨਾ, ਤੁਹਾਡੇ ਤੋੜ ਨਹੀਂ ਸਕੋਗੇ ਉਹ ਰੁਕਾਵਟਾਂ, ਪਾਰ ਨਹੀਂ ਕਰ ਪਾਓਗੇ। ਇਸ ਲਈ Dr13kaur ਤੁਹਾਨੂੰ ਬੇਨਤੀ ਕਰ ਰਹੀ ਆ, ਸ਼ਾਮ ਹੁੰਦਿਆਂ ਹੀ, ਸੂਰਜ ਅਸਤ ਹੁੰਦਿਆਂ ਹੀ ਸ਼ਾਮ ਦੀ ਰੋਸ਼ਨੀ ਸਿਰਫ ਬਲਬ ਨਹੀਂ, ਇੱਕ ਮਨੋਗ੍ਰਹਿ ਸੰਤੁਲਨ ਆ ਔਰ ਤੁਹਾਡੇ ਘਰ ਦਾ ਹਰ ਕੋਣਾ ਰੋਸ਼ਨ ਹੋਣਾ ਚਾਹੀਦਾ। ਤੀਸਰੀ ਵਰਜਨਾ, ਤੀਸਰੇ ਕੰਮ ਨੂੰ ਮੈਂ ਜੋ ਰੋਕਣ ਜਾ ਰਹੀ ਹਾਂ ਵੈਦਿਕ ਗ੍ਰੰਥਾਂ ਅਨੁਸਾਰ, ਸ਼ਾਮ ਨੂੰ ਝਾੜੂ ਜਾਂ ਭਾਰੀ ਸਫਾਈ ਨਹੀਂ ਕਰਨੀ। ਨੌਕਰੀ ਪੇਸ਼ਾ ਲੋਕ ਇੱਦਾਂ ਕਰਦੇ ਆ, ਈਵਨਿੰਗ 'ਚ ਕਰ ਲਓ ਕੰਮ ਜੀ ਕਿਉਂਕਿ ਵਕਤ ਨਹੀਂ। ਇਹ ਬਹੁਤ ਮਾੜਾ ਰੁਝਾਨ ਹੈ, ਇਹਨੂੰ ਰੋਕੋ। ਤੀਜੀ ਗਲਤੀ, ਸ਼ਾਮ ਦੇ ਸਮੇਂ ਝਾੜੂ ਲਾਉਣਾ ਜਾਂ ਭਾਰੀ ਸਫਾਈ ਕਰਨੀ। ਵੈਦਿਕ ਜੋਤਿਸ਼ ਅਨੁਸਾਰ ਝਾੜੂ ਕੇਤੂ ਗ੍ਰਹਿ ਨਾਲ ਸੰਬੰਧਿਤ ਆ। ਕੇਤੂ ਅਸਥਿਰਤਾ, ਟੁੱਟਣ ਤੇ ਵਿਛੋੜੇ ਦਾ ਕਾਰਕ ਹੈ। ਸੰਧੀ ਕਾਲ 'ਚ ਜਦੋਂ ਸੂਰਜ ਅਸਤ ਤੇ ਚੰਦਰਮਾ ਨਿਕਲ ਗਿਆ, ਜਦੋਂ ਸੰਧੀ ਕਾਲ ਹੋਇਆ, ਕੇਤੂ ਸੰਬੰਧੀ ਕਿਰਿਆ ਘਰ ਦੀ ਸਥਿਰਤਾ ਨੂੰ ਹਿਲਾ ਕੇ ਰੱਖ ਦਿੰਦੀ ਹੈ। ਇਹਦਾ ਮਤਲਬ ਇਹ ਨਹੀਂ ਕਿ ਧਨ ਚਲਾ ਗਿਆ, ਸਗੋਂ ਇਹ ਹੈ ਕਿ ਧਨ ਨੇ ਟਿਕਣਾ ਹੀ ਨਹੀਂ। ਤੁਸੀਂ ਇਹ ਨਾ ਆਸਾਂ ਲਾਇਓ ਕਿ ਧਨ ਆਈ ਚਲਾਈ ਆ, ਲక్ష్ਮੀ ਚਲ ਗਈ ਰੁੱਸ ਕੇ, ਆ ਜਾਊਗੀ। ਧਨ ਨੇ ਟਿਕਣਾ ਨਹੀਂ।
ਟਿਕਣਾ ਨਹੀਂ ਬਿਲਕੁਲ ਵੀ। ਕੋਈ ਨਹੀਂ ਚਾਹੁੰਦਾ ਕਿ ਤੁਹਾਡਾ ਨੁਕਸਾਨ ਹੋਵੇ। ਇਸ ਲਈ ਸਫਾਈ ਜਦੋਂ ਵੀ ਕਰਨੀ ਆ ਤਾਂ ਸਵੇਰੇ ਕਰਨੀ ਆ, ਸ਼ਾਮ ਨੂੰ ਬਿਲਕੁਲ ਝਾੜੂ ਨੂੰ ਹੱਥ ਨਹੀਂ ਲਾਉਣਾ, ਸ਼ਾਮ ਨੂੰ ਸਿਰਫ ਸੰਭਾਲ ਕਰੋ। ਚੌਥੀ ਵਰਜਨਾ, ਚੌਥੀ ਮਨਾਹੀ ਜੋ Dr13kaur ਤੁਹਾਨੂੰ ਦੱਸਣ ਜਾ ਰਹੀ ਹੈ ਇਸ ਵੀਡੀਓ 'ਚ, ਸ਼ਾਮ ਨੂੰ ਨੀਂਦ ਨਹੀਂ ਆਉਣੀ ਚਾਹੀਦੀ। ਤੁਹਾਨੂੰ ਆਲਸ ਨਹੀਂ ਪਾਉਣਾ ਚਾਹੀਦਾ ਕਿ ਦਸ ਮਿੰਟ ਮੈਂ ਲੰਮੇ ਪਾ ਲਾਂ, ਪਿੱਠ ਸਿੱਧੀ ਕਰ ਲਾਂ। ਪਿੱਠ ਸਿੱਧੀ ਕਰਨ ਦੇ ਬਹਾਨੇ ਤੁਸੀਂ ਕੀ ਆਪਣੇ ਘਰ 'ਚ ਸੱਦਾ ਦੇ ਰਹੇ ਹੋ, ਕਿਹਨੂੰ ਇਨਵਾਈਟ ਕਰ ਰਹੇ ਹੋ? ਚੌਥੀ ਸਭ ਤੋਂ ਬੱਜਰ ਗੁਨਾਹ, ਵੱਡੀ ਗਲਤੀ, ਸ਼ਾਮ ਦੇ ਸਮੇਂ ਸੌਂ ਜਾਣਾ ਜਾਂ ਪੂਰੀ ਤਰ੍ਹਾਂ ਆਲਸੀ ਹੋ ਜਾਣਾ। ਹਾਂ, ਸਰੀਰਕ ਤੌਰ ਤੇ ਬਿਮਾਰ ਚੱਲ ਰਹੇ ਹੋ ਤਦ ਕੋਈ ਹਰਜ਼ ਨਹੀਂ, ਚੰਗੇ ਭਲੇ ਹੋ, ਪਰ ਸ਼ਾਮ ਨੂੰ ਸੁਸਤੀ ਪਾ ਲਈ। ਸੰਧਿਕਾਲ ਸੁਚੇਤਤਾ ਦਾ ਸਮਾਂ ਹੈ। ਇਸ ਸਮੇਂ ਬੁੱਧ ਤੱਤ ਸਰਗਰਮ ਹੁੰਦਾ ਆ, ਜੋ ਸੋਚ, ਫੈਸਲੇ ਤੇ ਸਮਝ ਦੇ ਨਾਲ ਜੁੜਿਆ ਹੋਇਆ। ਜੇ ਇਸ ਸਮੇਂ ਆਲਸ ਜਾਂ ਨੀਂਦ ਹਾਵੀ ਹੋ ਜਾਏ ਤਾਂ ਬੁੱਧ ਤੱਤ ਨੇ ਕਮਜ਼ੋਰ ਪੈ ਜਾਣਾ। ਦੇਖੋ, ਸਾਰਿਆਂ ਇਹਨਾਂ ਚੀਜ਼ਾਂ ਦਾ ਸੰਬੰਧ ਸਾਡੇ ਗ੍ਰਹਿਾਂ ਨੂੰ ਨੁਕਸਾਨ ਕਰਾਉਣ ਦਾ ਆ ਕਿ ਅਸੀਂ ਆਪਣੇ ਗ੍ਰਹਿ ਆਪ ਮਾੜੇ ਕਰ ਰਹੇ ਹਾਂ। ਸੋ ਬੁੱਧ ਤੱਤ ਕਮਜ਼ੋਰ ਆ ਤਾਂ ਜੀਵਨ 'ਚ ਗਲਤ ਫੈਸਲੇ, ਗਲਤ ਬੁੱਧੀ, ਗਲਤ ਵਿਵੇਕ, ਗਲਤ ਬ੍ਰੇਨ ਕਿੱਧਰ ਨੂੰ ਚੱਲਣਾ, ਇਹ ਸਾਰੇ ਮੌਕੇ ਖਿਸਕਣੇ ਸ਼ੁਰੂ ਹੋ ਜਾਣਗੇ। ਤੁਹਾਡੇ ਹੱਥ ਕੋਈ ਸੁਨਹਿਰੀ ਮੌਕੇ ਨਹੀਂ ਆਉਣੇ, ਤੁਹਾਡਾ ਕੈਰੀਅਰ ਨਹੀਂ ਬਣਨਾ। ਜਿੰਨੇ ਫੈਸਲੇ ਲਓਗੇ ਉਹ ਗਲਤ ਲਏ ਜਾਣਗੇ। ਆਖਰੀ ਵਰਜਨਾ ਕੀ ਹੈ ਕਿ ਸ਼ਾਮ ਨੂੰ ਭਾਰੀ ਨਕਾਰਾਤਮਕ ਸੋਚ ਰੱਖਣੀ। ਪੰਜਵੀਂ ਤੇ ਸਭ ਤੋਂ ਸੂਖਮ ਗਲਤੀ, ਸ਼ਾਮ ਦੇ ਸਮੇਂ ਨੈਗੇਟਿਵ ਸੋਚ। ਬਹੁਤ ਵਾਰ ਹੁੰਦਾ ਆ, ਮਨ ਡਿਪਰੈਸ਼ਨ 'ਚ ਜਾ ਰਿਹਾ ਹੁੰਦਾ। ਸੂਰਜ ਜਦੋਂ ਸੂਰਜ ਚੜ੍ਹਦਾ ਤੁਸੀਂ ਚੜ੍ਹਦੀ ਕਲਾ 'ਚ ਹੁੰਦੇ ਹੋ, ਜਦੋਂ ਸੂਰਜ ਅਸਤ ਹੁੰਦਾ ਤਾਂ ਬਹੁਤ ਰਾਸ਼ੀਆਂ ਵਾਲੇ ਜਿਹੜੇ ਆ ਉਹ ਨੈਗੇਟਿਵ ਹੋਣਾ ਸ਼ੁਰੂ ਹੋ ਜਾਂਦੇ, ਉਦਾਸ ਹੋਣਾ ਸ਼ੁਰੂ ਹੋ ਜਾਂਦੇ। ਵੈਦਿਕ ਮਨੋਜੋਤਿਸ਼ ਕਹਿੰਦੀ ਆ ਕਿ ਸੰਧਿਕਾਲ ਸੰਕਲਪ ਸ਼ਕਤੀ ਦਾ ਸਮਾਂ ਹੈ। ਇਸ ਸਮੇਂ ਜੋ ਵੀ ਸੋਚ ਮਨ ਚ ਆਉਂਦੀ ਹੈ ਉਹ ਅਵਚੇਤਨ ਮਨ ਚ ਡੂੰਘੀ ਵਸ ਜਾਂਦੀ ਹੈ। ਇਸੇ ਲਈ ਸ਼ਾਮ ਨੂੰ ਸੋਚਿਆ ਗਿਆ ਨਕਾਰਾਤਮਕ ਵਿਚਾਰ ਹੌਲੀ ਹੌਲੀ ਤੁਹਾਡਾ ਕਰਮ ਬਣ ਜਾਂਦਾ ਹੈ। ਇਹੀ ਕਾਰਨ ਹੈ ਕਿ ਗ੍ਰੰਥ ਸ਼ਾਮ ਨੂੰ ਸ਼ਾਂਤ ਮਨ, ਸਾਫ਼ ਵਿਚਾਰ ਅਤੇ ਸੰਤੁਲਨ ਦੀ ਸਿੱਖਿਆ ਦਿੰਦੇ ਨੇ। ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਦੀ ਹਾਂ ਕਿ ਕੀ ਤੁਸੀਂ ਕਦੇ ਧਿਆਨ ਦਿੱਤਾ ਕਿ ਸ਼ਾਮ ਦੇ ਸਮੇਂ ਤੁਹਾਡਾ ਮਨ ਸਵੇਰ ਨਾਲੋਂ ਉਦਾਸਿਆ ਜਿਹਾ ਜਾਂ ਵੱਖਰਾ ਕਿਉਂ ਆ? ਕਦੀ ਖੋਜ ਕੀਤੀ ਆ? ਇਹ ਪੰਜ ਕਾਰਨ ਨੇ, ਤੁਸੀਂ ਮੈਨੂੰ ਦੱਸੋਗੇ ਕਮੈਂਟ ਦੇ ਵਿੱਚ, ਹਰ ਹਾਲਤ ਦੱਸੋਗੇ ਕਿ ਕੀ ਤੁਸੀਂ ਇਹ ਅਨੁਭਵ ਕੀਤਾ ਜਾਂ ਨਹੀਂ, ਜਾਂ ਇਹਨਾਂ ਪੰਜਾਂ ਚੋਂ ਕਿਹੜਾ ਕੰਮ ਤੁਸੀਂ ਗਲਤ ਸੀ ਜੋ ਕਰਦੇ ਰਹੇ ਹੋ। ਮੈਨੂੰ ਲੱਗਦਾ ਮੋਰ ਦੈਨ ਦੋ ਤੋਂ ਤਿੰਨ ਕੰਮ ਹਰੇਕ ਜੀ ਨਾਲ ਜੁੜੇ ਹੋਣਗੇ ਜੋ ਅਸੀਂ ਇਹ ਗੁਸਤਾਖੀਆਂ ਜਾਂ ਗਲਤੀਆਂ ਕਰਦੇ ਹਾਂ। ਹੁਣ ਤੁਸੀਂ ਨਹੀਂ ਕਰੋਗੇ, ਮੇਰੇ ਨਾਲ ਵਾਅਦਾ ਕਰੋਗੇ। ਹੁਣ ਜਿਵੇਂ ਕਿ ਮੈਂ ਵਾਅਦਾ ਕੀਤਾ ਸੀ, ਇੱਕ ਬਹੁਤ ਹੀ ਵਿਰਲਾ ਉਪਾਅ ਜੋ ਸੰਧਿਕਾਲ ਲਈ ਪੁਰਾਤਨ ਗ੍ਰੰਥਾਂ 'ਚ ਦੱਸਿਆ ਗਿਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ। ਤੁਸੀਂ ਕੀ ਕਰੋਗੇ? ਹਰ ਰੋਜ਼ ਸ਼ਾਮ ਨੂੰ ਸੂਰਜ ਅਸਤ ਹੋਣ ਤੋਂ ਬਾਅਦ ਘਰ ਦੇ ਕਿਸੇ ਵੀ ਸ਼ਾਂਤ ਕੋਣੇ 'ਚ ਦੋ ਮਿੰਟ ਲਈ ਕੋਸ਼ਿਸ਼ ਕਰੋ ਇੰਡੀਵਿਜੂਅਲ ਚੁੱਪ ਬੈਠ ਕੇ ਸਿਰਫ ਸਾਹਾਂ ਤੇ ਧਿਆਨ ਦਿਓ। ਸਾਹ ਲੈ ਰਹੇ ਹੋ ਤੇ ਸਾਹ ਬਾਹਰ ਐਕਸਹੇਲ ਕਰ ਰਹੇ ਹੋ। ਨਾ ਮੰਤਰ ਨਾ ਜਾਪ, ਸਿਰਫ ਸਚੇਤ ਸਾਹ, ਸਾਹਾਂ ਨੂੰ ਦੇਖਣਾ ਤੁਸੀਂ। ਇਹ ਉਪਾਅ ਚੰਦਰ ਤੇ ਬੁੱਧ ਦੋਹਾਂ ਨੂੰ ਸੰਤੁਲਿਤ ਕਰੇਗਾ ਤੇ ਮਨ ਨੂੰ ਸੰਧੀਕਾਲ ਦੀ ਨੈਗੇਟਿਵਿਟੀ ਤੋਂ ਬਚਾਉਂਦਾ ਹੈ। ਜ਼ਰੂਰੀ ਨਹੀਂ ਹੁੰਦਾ ਕਿ ਕਿਤੇ ਕੋਈ ਚੀਜ਼ਾਂ ਸਿੱਟਤੀਆਂ, ਕਿਤੇ ਕੁਝ ਚੀਜ਼ਾਂ ਡੋਨੇਟ ਕਰਤੀਆਂ ਤਾਂ ਹੀ ਉਪਾਅ ਮੰਨਦੇ ਆ। ਇਹ ਵੀ ਬਹੁਤ ਕਾਰਗਰ ਅਸਰਕਾਰਕ ਉਪਾਅ ਹੈ। ਸੋ ਇਹ ਉਪਾਅ ਧਨ ਲਈ ਨਹੀਂ ਕੀਤਾ, ਇਹ ਅਸੀਂ ਕੀਤਾ ਆਪਣੇ ਮਨ ਅਤੇ ਕਰਮ ਦੀ ਸਫਾਈ ਸਫਾਈ ਲਈ। ਪਿਆਰੇ ਦਰਸ਼ਕੋ, ਜੇ ਤੁਹਾਨੂੰ ਇਹ ਵੀਡੀਓ ਸੋਚਣ ਤੇ ਮਜਬੂਰ ਕਰ ਗਈ ਕਿ ਹਾਂ, ਇਹ ਪੰਜ ਗਲਤੀਆਂ ਸੱਚੀ ਅਸੀਂ ਕਰਦੇ ਰਹੇ, ਅਸੀਂ ਇਹਨਾਂ ਨੂੰ ਹਲਕੇ 'ਚ ਲਿਆ, ਪਰ ਇਹਨਾਂ ਨੇ ਸਾਡੀ ਜ਼ਿੰਦਗੀ 'ਚ ਤਬਾਹੀ ਮਚਾਈ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰੋ, Dr13kaur ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹਾਈਪ ਆਪਸ਼ਨ ਜ਼ਰੂਰ ਦਬਾਓ। ਮਿਲਾਂਗੇ ਕੱਲ। ਇੱਕ ਬੇਨਤੀ, ਮਨ ਚੋਂ ਇਹ ਗਲਤਫਹਿਮੀ ਕੱਢ ਦਿਓ ਕਿ ਮੇਰੀਆਂ ਵੀਡੀਓਜ਼ ਜਾਂ ਮੈਂ ਚੈਨਲ ਤਾਂ ਬਣਾਇਆ ਕਿ ਮੈਂ ਕੋਈ ਕਮਾਈ ਕਰ ਰਹੀ ਹਾਂ। ਬਿਲਕੁਲ ਵੀ ਨਹੀਂ। YouTube ਨੂੰ ਪਤਾ ਮੈਂ ਇੱਕ ਪੰਜੀ ਵੀ ਨਹੀਂ ਪ੍ਰਾਪਤ ਕਰਦੀ, ਨਾ ਮੈਂ ਕੀਤੀ ਹੈ, ਨਾ ਮੈਂ ਕਰਨੀ ਹੈ। ਮੈਂ ਸਬਰ ਸੰਤੋਖ ਦੀ ਹਾਮੀ ਹਾਂ, ਭਰਦੀ ਹਾਂ, ਸਬਰ ਸੰਤੋਖ ਦੀ ਧਾਰਨੀ ਹੈ। ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ। ਬਸ ਮੇਰੇ ਖੋਜੀ ਮਨ ਨੇ ਮੇਰਾ ਚੈਨਲ ਬਣਾਇਆ ਔਰ ਮੇਰੇ ਖੋਜੀ ਮਨ ਨੇ ਪੁਰਾਤਨ ਗ੍ਰੰਥਾਂ ਚੋਂ ਉਹ ਲਿਆ ਕੇ ਤੁਹਾਡੇ ਸਨਮੁਖ ਪੇਸ਼ ਕਰਵਾ ਦਿੱਤਾ ਜੋ ਬਹੁਤ ਰੇਅਰੈਸਟ ਆ। ਜਣਾ ਖਣਾ ਇਹ ਵੀਡੀਓਜ਼ ਇਦਾਂ ਦੀਆਂ ਟੌਪਿਕਸ ਤੇ ਨਹੀਂ ਬਣਾ ਸਕਦਾ। ਇਹ ਮੇਰੀ ਵਿਦਵਤਾ ਸੀ, ਹੰਕਾਰ ਨਹੀਂ ਹੈ, ਨਾ ਮੈਂ ਮਾਣ ਕਰਦੀ ਹਾਂ, ਮੈਂ ਨਿਮਰ ਹਾਂ। ਮੈਂ ਤੁਹਾਡੇ ਨਾਲ ਸਿਰਫ ਚੰਗੀਆਂ ਗੱਲਾਂ ਸ਼ੇਅਰ ਕਰਦੀ ਹਾਂ, ਤੁਸੀਂ ਨੋਟ ਕੀਤਾ ਹੋਣਾ। ਸੋ ਨੋ ਕਮਾਈ, ਨੋ ਅਰਨਿੰਗ। ਮੇਰਾ ਏਮ ਆਫ ਲਾਈਫ he different ਹੈ। ਜਿਹਨੇ ਮੈਨੂੰ ਨਹੀਂ ਪਛਾਣਿਆ ਉਹ ਫਿਰ ਬਹੁਤ ਪਛੜ ਗਿਆ ਸਮਝੋ। ਠੀਕ ਹੈ ਜੀ, ਮਿਲਾਂਗੇ ਕੱਲ ਇੱਕ ਨਵੇਂ ਵਿਸ਼ੇ, ਨਵੀਂ ਵੀਡੀਓ ਨਾਲ। ਇਹ ਪੰਜ ਗਲਤੀਆਂ ਜੇ ਕਰਦੇ ਹੋ, ਕਰਨੋਂ ਹਟ ਜਾਓ। ਮੈਂ ਨਵਾਂ ਟੌਪਿਕ ਲੈ ਕੇ ਹਾਜ਼ਰ ਹੋ ਜਾਵਾਂਗੀ। ਹਜੇ ਮੇਰੇ ਕੋਲ ਕੁੰਭ ਤੇ ਮੀਨ ਰਾਸ਼ੀ ਦੋ ਹਜ਼ਾਰ ਛੱਬੀ ਪਿਆ ਆ, ਇੱਕ ਅੱਧੇ ਦਿਨ ਚੋਂ ਮੈਂ ਵੀਡੀਓ ਬਣਾ ਲੈਣੀ, ਤੁਸੀਂ ਜ਼ਰੂਰ ਦੇਖ ਲਿਓ। ਇੱਕ ਹੋਰ ਵੈਦਿਕ ਸੱਚ ਨਾਲ ਮਿਲਾਂਗੇ। Till then, bye bye.